ਪਹਿਲਾਂ ਤਾਂ ਸਤਿਕਾਰਯੋਗ ਸਾਥੀ ਜਿਹੜੇ ਇੱਥੇ ਆਏ ਆ ਤੁਸੀਂ ਆਪਣੇ মিডিਆ ਲੈ ਕੇ ਤੁਹਾਡਾ ਬਹੁਤ-ਬਹੁਤ ਧੰਨਵਾਦ ਜੈ ਪੀਮ ਜੈ ਭਾਰਤ ਜੈ ਗੁਰਦੇਵਤਨ ਗੁਰਦੇਵ ਦਾਸ ਬਿੰਦਰ ਸਰੋਆ ਸ਼੍ਰੀ ਰਵਿਦਾਸ ਟਾਈਗਰਫੋਰ ਸੀਨੀਅਰ ভাইস ਪ੍ਰਧਾਨ ਪੰਜਾਬ ਸੋ ਦੇਖਿਓ ਕਿ ਇਹ ਮਸਲਾ ਸਾਡੇ ਮਹੱਲੇ ਦੇ ਰੋਡ ਦਾ ਆ ਜੋ ਘੰਟਾ ਘਰ ਤੋਂ ਲੱਗ ਕੇ ਮਲੋੜ ਦੇ ਕਿਲੇ ਤੱਕ ਜਾਂਦਾ ਹੈ ਜਰਨੈਲੀ ਸੜਕਾ ਸਤ ਕਰਮਾਂ ਦੀ ਅੱਜ ਉਹ ਬਾਬ ਆ ਗਿਆ ਸੀ ਇੱਥੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਕੋਲ ਇੱਥੇ ਸਕੂਲ ਸੀਗਾ ਸਾਡਾ ਜੀ ਇੱਥੇ ਪੜਦੇ ਹੁੰਨੇ ਸੀਗੇ ਤੇ ਇਹਦੇ ਸਕੂਲ ਖੇਤ ਆ ਜਿਹੜਾ ਨਾ ਇਹ ਬਹੁਤ ਦੂਰ ਸੀਗਾ ਇੱਥੇ ਢਾਸਣਾ ਲਾ ਕੇ ਪੜਦੇ ਹੁੰਨੇ ਸੀਗੇ ਖੰਭੇ ਦੇ ਨਾਲ ਤੇ ਅੱਜ ਉਹ ਦੇਖ ਲੋ ਜਿਹੜਾ ਉਹ ਖੇਤ ਆ ਉਹ ਸੜਕ ਦੇ ਗੱਭੇ ਆ ਗਿਆ ਤੇ ਅਸੀਂ ਕਿੱਥੇ ਖੜੇ ਆ ਕਹਿੰਦਾ ਮਤਲਬ ਇਹ ਆ ਕਿ ਜਿਹੜੀ ਜਰਨੈਲੀ ਸੜਕ ਆ ਉਹਦੇ ਤੇ ਜ਼ਿਮੀਦਾਰਾਂ ਨੇ ਕਬਜ਼ਾ ਕੀਤਾ ਹੈ ਜ਼ਿਮੀਦਾਰ ਜਿਹੜੇ ਆ ਉਹ ਚਾਹੇ ਕਾਂਗਰਸ ਆਵੇ ਚਾਹੇ ਭਾਜਪਾ ਆਵੇ ਚਾਹੇ ਆਮ ਆਦਮੀ ਪਾਰਟੀ ਆਵੇ ਉਹਨੂੰ ਸਾਰਿਆਂ ਨੂੰ ਜੁਆਇਨ ਕਰ ਲੈਣਾ ਪਰ ਉਹ ਪਾਰਟੀਆਂ ਹੀ ਨਹੀਂ ਸੋਚਦੀਆਂ ਕਿ ਪਹਿਲੇ ਸਾਲ ਜਿਹੜੇ 5 ਸਾਲ ਲੰਘੇ ਤਾਂ ਉਹਨਾਂ ਦਾ ਸਾਥ ਦਿੱਤਾ ਉਹਨਾਂ ਦਾ ਸਾਥ ਦੇਂਦੇ ਅੱਜ ਸਰਕਾਰ ਬਣ ਗਈ ਤੇ ਸਾਡਾ ਸਾਥ ਦਿੱਤਾ ਇਸ ਕਰਕੇ ਜਿਹੜਾ ਸਾਡੇ ਮਹੱਲੇ ਦਾ ਐਮਸੀ ਆ ਉਹ ਵੀ ਇਕੱਲਾ ਮੈਂ ਐਮਸੀ ਸਾਡੇ ਮਹੱਲੇ ਦਾ ਨਹੀਂ ਸਾਡੇ ਇਸ ਬਾੜ ਦੇ ਵਿੱਚ ਤਿੰਨ ਵਾਰ ਐਮਸੀ ਬਣ ਚੁੱਕੇ ਆ ਇੱਕ ਵਾਰੀ ਨਲੋਈਆਂ ਦੀ ਇੱਕ ਵਾਰੀ ਸੁਖੀਆਬਾਦ ਦਾ ਇੱਕ ਵਾਰੀ ਆ ਸਲਵਾੜੇ ਦਾ ਬਣ ਗਿਆ ਜਿੰਨੇ ਐਮਸੀ ਬਣੇ ਆ ਉਹ ਜ਼ਿਮੀਦਾਰਾਂ ਦੇ ਥੱਲੇ ਲਾ ਕੇ ਬਣੇ ਆ ਆਪਣੇ ਦਿਮਾਗ ਦਾ ਇਸਤੇਮਾਲ ਨਹੀਂ ਕਰਦੇ ਉਹ ਸਿਰਫ ਤੇ ਸਿਰਫ ਦੂਸਰਿਆਂ ਦੀਆਂ ਗੱਲਾਂ ਸੁਣ ਕੇ ਕੰਮ ਕਰਦੇ ਵੀ ਉਹਨੇ ਇਹ ਕਹਿਤਾ ਤੇ ਉਹੀ ਡਿਸੀਜਨ ਫਾਈਨਲ ਆ ਪਰ ਆਪਾਂ ਮਾਜੋਗ ਮੁੱਖ ਕੈਬਨਿਟ ਮੰਤਰੀ ਜੇਮਪਾਲ ਸਾਹਿਬ ਨੂੰ ਹੀ ਮਿਲੇ ਆ ਬ੍ਰਹਮ ਸ਼ੰਕਰ ਜੈੰਪਾ ਜੀ ਨੂੰ ਉਹਨਾਂ ਨੇ ਉਹ ਦਿਨ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਰੋਡ ਖੁੱਲਾ ਕਰਵਾ ਕੇ ਜਿਹੜਾ ਇਹ ਵਧੀਆ ਤਰੀਕੇ ਨਾਲ ਬਣਾਵਾਂਗੇ ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਉਹ ਕਿਦੇ ਦੁਆਲੇ ਥਲੇ ਆ ਗਏ ਇੱਥੇ ਮੂਰਤ ਕਰ ਗਏ ਐਨ ਆਈ ਰੋਡ ਬਣਾ ਦਿਓ ਜਦ ਕਿ ਸਤ ਕਰਮਾਂ ਦਾ ਰੋਡ ਆ ਦੀ ਤਿੰਨ ਕਰਮਾਂ ਦਾ ਰੋਡ ਬਣਾਣ ਡਿਓ ਆ ਇਹ ਤਾਂ ਨਜ਼ਾਇਜ਼ ਜਿਹੜਾ ਲੋਕਾਂ ਨਾਲ ਧੱਕਾ ਹੋ ਰਿਹਾ ਜੇ ਆਪਾਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਜਿਹੜੇ ਆ ਭਗਵੰਤ ਮਾਨ ਜੀ ਉਹਨਾਂ ਨੂੰ ਬੇਨਤੀ ਕਰਦੇ ਆ ਜੇ ਤੁਸੀਂ ਜਲੰਧਰ ਦੇ ਵਿੱਚ ਬਣੇ ਹੋਏ ਘਰ ਢਾ ਸਕਦੇ ਆ ਤੇ ਇਹ ਤਾਂ ਬਣੀ ਹੋਈ ਸੜਕ ਹੀ ਨਹੀਂ ਹਲੇ ਨਾ ਤੇ ਇੱਥੇ ਕਿਸੇ ਦੀ ਉਸਾਰੀ ਆ ਨਾ ਕਿਸੇ ਨੇ ਇੱਥੇ ਕੋਈ ਦੀਵਾਰ ਕੀਤੀ ਹੋਈ ਆ ਇਹ ਤਾਂ ਤੁਸੀਂ ਸਿਰ ਕਬਜ਼ਾ ਹਟਾ ਕੇ ਲੋਕ ਪਾਣੀ ਆ ਰੋੜੇ ਪਾਣੀ ਆ ਤੇ ਤੁਸੀਂ ਇਹਨੂੰ ਤਿਆਰ ਕਰਾਓ ਮੈਂ ਬੇਨਤੀ ਕਰਦਾ ਕਿ ਜੇ ਨਹੀਂ ਮੰਨੀਆਂ ਜਾਂਦੀਆਂ ਤਾਂ ਕੀ ਭਾਜੀ ਫਿਰ ਅਸੀਂ ਆਪਣਾ ਜਿਹੜਾ ਸ਼ਿਰੂਗਰ ਅਬਦਾਸ ਟਾਈਗਰ ਫੋਰਸ ਔਰ ਮਹੱਲਾ ਸਮੂਹ ਜਿਹੜਾ ਸਲਵਾੜਾ ਪੂਰੀ ਆਸੇ ਪਾਸੇ ਦੀਆਂ ਜਥੇਬੰਦੀਆਂ ਲੈ ਕੇ ਅਸੀਂ ਨਗਰ ਨਿਗਮ ਦਾ ਘਰਾਓ ਕਰਾਂਗੇ ਔਰ ਉਂਡਾ ਚੱਕਰ ਨਹੀਂ ਉਠਾਂਗੇ ਜਿੰਨਾ ਚਿਰ ਸਾਨੂੰ ਫਾਈਨਲ ਡਿਸੀਜਨ ਨਹੀਂ ਦਿੱਤਾ ਜਾਂਦਾ ਅਸੀਂ ਜਿੰਦੇ ਲਾਵਾਂਗੇ ਨਗਰ ਨਿਗਮ ਹੋਵੇ ਚਾਹੇ ਕੋਈ ਵੀ ਸਰਕਾਰੀ ਦਰਾਂ ਹੋਵੇ ਜਿੱਥੇ ਸਾਨੂੰ ਜੇ ਸਾਨੂੰ ਲੋੜ ਪਈ ਐਸਡੀਐਮ ਦਾ ਤੇ ਅਸੀਂ ਐਸਡੀਐਮ ਦਾ ਵੀ ਘਰਾਓ ਕਰਾਂਗੇ ਕਿਉਂਕਿ ਐਸਡੀਐਮ ਜਿਹੜੇ ਆ ਉਹ ਦੋਰਾ ਦੋਰੀ ਨੀਤੀ ਕਰਦੇ ਆ ਕਿਉਂ ਜ਼ਿਮੀਦਾਰਾਂ ਦੀ ਗੱਲ ਕਰਦੇ ਆ ਜਿਆਦਾ ਉਹ ਗਰੀਬਾਂ ਦੀ ਤਾਂ ਸੁਣਦੇ ਨਹੀਂ ਕਿਉਂਕਿ ਉਹ ਤਾਂ ਜਿਹੜੇ ਹਾ ਕੋਰਟ ਦੇ ਹਾਈ ਕੋਰਟ ਦਾ ਜਿਹੜਾ ਆਰਡਰ ਆ ਉਹਨੂੰ ਵੀ ਨਹੀਂ ਮੰਨਦੇ ਉਹ ਉਹ ਤੋਂ ਵੀ ਉੱਤੇ ਜਿਹੜਾ ਉਹ ਆਪਣੇ ਜਿਹੜੇ ਸਾਡੇ ਬਹਿਨ ਸਾਹਿਬ ਆ ਅੱਜ ਦੀ ਅਮ ਉਹ ਤਾਂ ਹਾਈ ਕੋਰਟ ਦੇ ਜੱਜ ਨਾਲ ਵੀ ਉੱਤੇ ਬਹਿ ਗਏ ਉਹ ਕਹਿੰਦੇ ਮੈਂ ਪੁਰਾਣੇ ਕੋਈ ਨਹੀਂ ਕਿਸੇ ਦਾ ਕੁਝ ਸੁਣਨਾ ਮੈਨੂੰ ਹੁਣ ਦੀ ਮੌਜੂਦਾ ਜਿਹੜੀ ਰਿਪੋਰਟ ਦਿਖਾਓ ਤਾਂ ਦੇਖੋ ਵੀ ਜਿਹੜੇ ਹਾਈ ਕੋਰਟ ਦੇ ਵਿੱਚੋਂ ਦੋ ਕੇਸ ਜਿੱਤ ਚੁੱਕੇ ਐਕਸੀਸ਼ਨ ਦੇ ਜਿੱਤੇ ਉਹ ਇੱਕ ਹਾਈ ਕੋਰਟ ਤੋਂ ਇਹਨਾਂ ਦੀ ਇਹਨਾਂ ਨੇ ਅਪੀਲ ਕੀਤੀ ਉਹ ਖਾਰਜ ਹੋ ਗਈ ਆ ਤੇ ਅਸੀਂ ਹੁਣ ਉਹ ਜਿਹੜੇ ਉਹ ਡਾਕੂਮੈਂਟ ਖਤਮ ਹੋ ਗਏ ਤੇ ਇਹਦਾ ਮਤਲਬ ਜਿਹੜਾ ਸਾਡੇ ਇਹ ਐਸ ਡੀ ਐਮ ਸਾਹਿਬ ਆ ਉਹ ਹਾਈ ਕੋਰਟ ਦੇ ਜੱਜ ਨਾਲੋਂ ਉੱਤੇ ਆ ਔਰ ਇਹਨਾਂ ਨੇ ਕੁਆਲੀਫਿਕੇਸ਼ਨ ਵੀ ਮੈਨੂੰ ਲੱਗਦਾ ਉਹਨਾਂ ਨਾਲੋਂ ਜ਼ਿਆਦਾ ਹੋਣੀ ਹੈ ਇਸ ਕਰਕੇ ਆਪਣਾ ਡਿਸੀਜਨ ਜਿਹੜਾ ਖੁਦ ਦਿੱਤਾ ਔਰ ਇਹ ਕਹਿੰਦੇ ਆ ਵੀ ਜੇ ਰੋਡ ਦੀ ਜ਼ਮੀਨ ਜਿਹੜੀ ਘਰਾਂ ਥੱਲੇ ਨਿਕਲੀ ਆ ਤੇ ਅਸੀਂ ਘਾਟਾ ਵਾਂਗੇ ਮੈਂ ਕਹਿੰਦਾ ਤੂੰ ਢਾਹ ਕਰ ਆ ਤਾਂ ਸਹੀ ਆ ਕੇ ਟਾ ਦੇਖਦੇ ਕੋਣ ਟਾਂਦਾ ਸਾਡੇ ਜਿਹੜੀ ਉੱਥੇ ਰੋਡ ਦੇ ਜਿੱਥੋਂ ਮਿੰਤੀ ਹੁੰਦੀ ਆ ਉਥੋਂ ਮਿੰਤੀ ਕਰਾ ਜਿਹੜਾ ਇਹ ਕਮਲਜੀਤ ਮਿੰਤੀ ਕਰਕੇ ਗਿਆ ਇਹਦਾ ਜਿਹੜਾ ਫਾਦਰ ਸੀ ਉਹ ਪਹਿਲਾਂ 98 ਦੇ ਵਿੱਚ ਕਰਕੇ ਗਿਆ 98 ਦੇ ਵਿੱਚ ਮਿੰਤੀ ਕਰਕੇ ਗਿਆ ਹੁਣ ਸਹੀ ਕੀਤੀ ਫਰਮੇਸ਼ ਫਰਮੇਸ਼ ਜਿਹੜੀ ਕੀਤੀ ਹੁਣ ਉਹ ਜਿਹੜਾ ਫੋਟੋਆ ਉਹਨਾਂ ਨੇ ਪੇ ਨੂੰ ਕੱਟ ਕੇ ਗਲਤ ਗਲਤ ਬਣਾਤਾ ਆਪੂ ਸਹੀ ਕਰਕੇ ਜਿਹੜੀ ਉਹ ਜਿਹੜੀ ਮਿੰਤੀ ਉਹ ਸਹੀ ਕਰਕੇ ਚੱਲ ਗਿਆ ਸੋ ਇਸ ਕਰਕੇ ਬੇਨਤੀ ਆ ਮੀਡੀਆ ਨੂੰ ਵੀ ਤੁਹਾਡੇ ਵੀ ਜਿਹੜਾ ਤੁਸੀਂ ਪ੍ਰਸ਼ਾਸਨ ਤੱਕ ਬਾਜ ਬਚਾਓ ਔਰ ਮਾਨਯੋਗ ਸਾਡੇ ਕੈਬਨਟ ਮੰਤਰੀ ਜਿੰਪਾ ਸਾਹਿਬ ਉਹਨਾਂ ਨੂੰ ਵੀ ਬੇਨਤੀ ਆ ਕਿ ਜਿਹੜਾ ਤੁਸੀਂ ਡਿਸੀਜਨ ਲਿਆ ਉਹ ਗਲਤ ਵਾ ਸਾਡੇ ਜਿਹੜਾ ਮਹੱਲੇ ਦਾ ਐਮਸੀ ਆ ਉਹ ਜਿਹੜੀ ਉਹਦੀ ਵਾਈਫ ਐਮਸੀ ਆ ਬੰਦਾ ਐਮਸੀ ਨਹੀਂ ਹੋ ਜਿਹੜਾ ਡਿਸੀਜਨ ਉਹ ਬੰਦਾ ਲੈਂਦਾ ਉਹਦੀ ਵਾਈਫ ਨਹੀਂ ਲੈਂਦੀ ਇਸ ਕਰਕੇ ਆਪਾਂ ਇਹ ਬੇਨਤੀ ਕਰਦੇ ਆ ਕਿ ਜੇ ਇਸੇ ਤਰ੍ਹਾਂ ਚੱਲਦਾ ਤੇ ਇਹਦੀ ਐਮਸੀ ਵੀ ਜਿਹੜੀ ਉਹ ਖਤਮ ਕੀਤੀ ਜਾਵੇ ਹਣਾ ਤੇ ਇਹਦੀ ਜਗ੍ਹਾ ਨਮਾ ਇੱਥੇ ਇਲੈਕਸ਼ਨ ਕਰਾਏ ਜਾਣ ਕਿ ਵਧੀਆ ਕੋਈ ਐਮਸੀ ਆਵੇ ਜਿਹੜਾ ਉਹ ਸਾਰਿਆਂ ਦੀ ਸੁਣੇ ਇੱਕ ਧਿਰ ਦੀ ਜ਼ਿੰਮੇਵਾਰਾਂ ਦੀ ਨਾ ਸੁਣੇ ਜਿੰਨੇ ਐਮਸੀ ਆਏ ਉਹ ਸਾਰੇ ਜ਼ਿੰਮੇਵਾਰਾਂ ਦੇ ਥੱਲੇ ਲਾ ਕੇ ਬਣੇ ਆ ਆਪਣੇ ਡਿਸੀਜਨ ਵੀ ਲੈਣ ਦੀ ਹਿੰਮਤ ਰੱਖੋ ਇਸ ਕਰਕੇ ਜੇ ਨਾ ਇਹ ਕੋਈ ਫੈਸਲਾ ਲਿਆ ਗਿਆ ਜਿਸ ਰੋਡ ਨੂੰ ਬਣਾਇਆ ਤੇ ਅਸੀਂ ਸਖਤ ਵਿਰੋਧ ਕਰਾਂਗੇ ਔਰ ਨਗਰ ਨਿਗਮ ਦਾ ਘਰਾਵ ਕਰਾਂਗੇ ਐਸਡੀਐਮ ਦੇ ਦਫ਼ਤਰ ਦਾ ਵੀ ਘਰਾਵ ਕਰਾਂਗੇ ਜੈਪੀਮ ਜੈ ਭਾਰਤ ਜੈ ਗੁਰੂਦੇਵ ਤੁੰਗਲ ਹਾਂਜੀ ਮੇਰਾ ਨਾਮ ਜਸਵੰਤ ਰਾਏ ਜੀ ਕੀ ਮਾਮਲਾ ਹੋਇਆ ਜੀ ਅੱਜ ਇੱਥੇ ਪ੍ਰੈਸ ਕੌਂਸ ਤੋਂ ਹੋ ਰਹੀ ਹੈ ਇਹ ਸਾਡਾ ਮਸਲਾ ਬਹੁਤ ਗੰਭੀਰ ਆ ਜੀ ਮਹੱਲਾ ਸਲਵਾੜਾ ਜੀ ਬਾਰ ਨੰਬਰ 49 ਆ ਇਹ ਮਸਲਾ ਬੜੀ ਦੇਰ ਤੋਂ ਚੱਲ ਰਿਹਾ ਜਿਹਦਾ ਕਿ ਇੱਕ ਰੋਡ ਦੇ ਉੱਤੇ ਜ਼ਿਮੀਦਾਰਾਂ ਨੇ ਨਜਾਇਜ਼ ਕਬਜ਼ਾ ਕੀਤਾ ਆ ਇਹ ਕਮੇਟੀ ਨੂੰ ਆਪਣੇ ਜਿੱਤ ਗਈ ਹੋਆ ਸਿਵਲ ਚ ਵੀ ਸੈਸ਼ਨ ਚ ਵੀ ਤੇ ਹਾਈ ਕੋਰਟ ਚ ਵੀ ਉਹਨਾਂ ਦੀ ਅਪੀਲ ਡਿਸਮਿਸ ਹੋ ਗਈ ਸੀ ਉਸ ਤੋਂ ਬਾਅਦ ਮੈਂ ਦੋ ਟੋਕੇ ਹੀ ਕਰਦਾ ਗੱਲਬਾਤ ਗੱਲ ਤਾਂ ਬੜੀ ਲੰਬੀ ਚੌੜੀ ਆ ਪਰ ਅਸੀਂ ਇਹ ਗੱਲ ਕਰਾਂਗੇ ਐਸ ਡੀ ਐਮ ਸਾਹਿਬ ਨੇ ਵੀ ਅਸੀਂ ਸਾਡੇ ਹੱਕ 'ਚ ਫੈਸਲਾ ਕੀਤਾ ਸੀ ਅਮਰ ਸ੍ਰੀਨਜੀ ਨੇ ਉਹਨਾਂ ਨੇ ਵੀ ਕਿਹਾ ਸੀ ਕਿ ਇਹੋ 19 ਦੇ ਵਿੱਚ ਫੈਸਲਾ ਹੋਇਆ ਸੀ ਉਸ ਤੋਂ ਬਾਅਦ ਫੇਰ ਉਹਨਾਂ ਨੇ ਸਟੇ ਲੈ ਲਈ ਸਟੇ ਲੈ ਕੇ ਫੇਰ ਜਿਹੜਾ ਸੀ ਨਿਸ਼ਾਨਦੇਹੀ ਦੁਬਾਰਾ ਹੋਈ ਕਿਉਂਕਿ ਪਹਿਲੀਆਂ ਨਿਸ਼ਾਨਦਈਆਂ ਜਿਹੜੀਆਂ 98 ਦੇ 99 ਚ ਹੋਈਆਂ ਆ ਉਹ ਕਮੇਟੀ ਨੇ ਕਿਤੇ ਗੁੰਮ ਕਰ ਦਿੱਤੀਆਂ ਸਾਨੂੰ ਉਹ ਦੇ ਨਹੀਂ ਰਿਹਾ ਜਾਂ ਪੂਰਾ ਰਿਕਾਰਡ ਉਹਨਾਂ ਨੇ ਗਾਇਬ ਕਰ ਦਿੱਤਾ ਆ ਹੁਣ ਮੌਕੇ ਦੇ ਉੱਤੇ ਅਸੀਂ ਜੇਪਾ ਸਾਹਿਬ ਨੂੰ ਮਿਲੇ ਸੀ ਪਹਿਲਾਂ ਤਾਂ ਬਹੁਤਿਆਂ ਨੂੰ ਮਿਲੇ ਆ ਲੇਕਿਨ ਹੁਣ ਦੇ ਐਮਐਲਏ ਸਾਹਿਬ ਜਿਹੜੇ ਹੈਗੇ ਆ ਅਸੀਂ ਉਹਨਾਂ ਨੂੰ ਮਿਲੇ ਸੀ ਉਹਨਾਂ ਨੇ ਸਾਨੂੰ ਪੂਰਾ ਸ਼ੁਭਾਸ਼ਣ ਦਿੱਤਾ ਸੀ ਵੀ ਇਹ ਕਰਾਵਾਂਗੇ ਤੇ ਉਸ ਤੋਂ ਬਾਅਦ ਹੁਣੇ ਆਪ ਹੀ ਇਹਦਾ ਬਣਾਉਣ ਦਾ ਸਾਡੇ ਹੱਕ 'ਚ ਕੋਈ ਫੈਸਲਾ ਨਹੀਂ ਜਾਏ ਇਹਦੇ ਕੋਈ ਫੈਸਲਾ ਨਹੀਂ ਹਲੇ ਤੱਕ ਹੋਇਆ ਹਾਈ ਕੋਰਟ ਦੇ ਵਿੱਚ ਟਲ ਰਿਹਾ ਇਹਦਾ ਰਿਕਾਰਡ ਹੈ ਜਿਲ੍ਹਾ ਹੈੱਡੀਆਂ ਦਾ ਪਹਿਲਾ ਐਸਜੀਓ ਤੋਂ ਰਿਕਾਰਡ ਤਾਂ ਅਰਗੋ ਮੰਗਿਆ ਗਿਆ ਸੀ ਸਾਡੇ ਕੋਲੋਂ ਰਿਕਾਰਡ ਮੰਗਿਆ ਗਿਆ ਸੀ ਅਸੀਂ ਮੌਕਾ ਦਿਖਾ ਲਿਆ ਸੀ ਮੌਜੂਦਾ ਜਿਹੜੇ ਐਸਡੀਐਮ ਸਾਹਿਬ ਆ ਬੈਂਸ ਸਾਹਿਬ ਉਹਨਾਂ ਨੇ ਸਾਡੇ ਕੋਲ ਰਿਕਾਰਡ ਮੰਗਿਆ ਸੀ ਉਸ ਉਹਨਾਂ ਨੂੰ ਕਿਹਾ ਵੀ ਤੁਸੀਂ ਕਮੇਟੀ ਤੋਂ ਰਿਕਾਰਡ ਲਓ ਤੇ ਕਮੇਟੀ ਦੇ ਵਿੱਚ ਉਹਨਾਂ ਕੋਲ ਰਿਕਾਰਡ ਸਾਰਾ ਸਾਨੂੰ ਵੀ ਦੇ ਦੇ ਤੁਸੀਂ ਤਾਂ ਸਰਕਾਰੀ ਆ ਸਰਕਾਰੀ ਹੀ ਛੜਕਵਾ ਤੇ ਸਾਡਾ ਤਾਂ ਕੋਈ ਰੋਲ ਨਹੀਂ ਹੈਗਾ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਲੇਕਿਨ ਉਹਨਾਂ ਨੇ ਉਹਨਾਂ ਦੀ ਬਜਾਏ ਮੰਗਲਦੇ ਸਾਡੇ ਸਾਡੇ ਕੋਲੋਂ ਮਤਲਬ ਰਿਕਾਰਡ ਮੰਗਿਆ ਲੇਕਿਨ ਸਾਡੇ ਕੋਲ ਨਹੀਂ ਸੀ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਉਹਨਾਂ ਨੂੰਗਾ ਉਹਨਾਂ ਨੇ ਕੇਸ ਜਿਹੜਾ ਇਹ ਡੀਆਈਡੀ ਕਰ ਦਿੱਤਾ ਜਿਹੜਾ ਵਿਵਾਦ ਚੱਲਦੇ ਮੰਤਰੀ ਸਾਹਿਬ ਨੇ ਪਿੱਛੇ ਚੌਧਰੀ ਕਹਿੰਦੇ ਵੀ ਡਿਵਾਰਡ ਵੀ ਕੀਤਾ ਹੁਣ ਦੇਖੋ 13 14 ਤਰੀਕ ਨੂੰ ਮੰਤਰੀ ਸਾਹਿਬ ਆ ਕੇ ਇਹਦਾ ਉਦਘਾਟਨ ਕਰ ਗਏ ਅਸੀਂ ਉਹਨਾਂ ਨੂੰ ਉਸ ਦਿਨ ਵੀ ਗੱਲਬਾਤ ਕੀਤੀ ਪਈਏ ਦੇਖੋ ਪਈ ਕੋਡ ਦਾ ਫੈਸਲਾ ਤੁਸੀਂ ਅਦੋ ਅਸੀਂ ਰੋਡ ਬਣ ਜਾਈਏ ਅਸੀਂ ਬੜੇ ਖੁਸ਼ ਹਾਂ ਅਸੀਂ ਕਹਿੰਦੇ ਪੂਰਾ ਬਣੇ ਜਿੰਨਾ ਹੈਗਾ ਉਹਨਾਂ ਸਾਡਾ ਦਿਓ ਪਬਲਿਕ ਨੇ ਨੰਗਣਾ ਸਾਡਾ ਥੋੜੀ ਪਬਲਿਕ ਪਲੇਸ ਆ ਕੋਈ ਸਰਕਾਰੀ ਇਹੋ ਸਾਰਾ ਹੈਗਾ ਮੇਨ ਮੰਗ ਕੀ ਆ ਹੁਣ ਆਪਣੀ ਮੇਨ ਮੰਗ ਸਾਡੀ ਇਹ ਆ ਵੀ ਦੇਖੋ ਜੀ ਅਗਰ ਛੜ ਕੇ ਬਣਨੀ ਬਣਨੀ ਆ ਤਾਂ ਪੂਰੀ ਬਣਾਓ ਨਹੀਂ ਤਾਂ ਫਿਰ ਬਣਾਉਣ ਦਾ ਕੋਈ ਫਾਇਦਾ ਨਹੀਂ ਆਪ ਬੰਨੇ ਵੀ ਤੁਹਾਡੇ ਕਾਫੀ ਜਿਹੜੇ ਨਜਾਇਜ਼ ਕਬਜੇ ਛੜਾਏ ਆ ਪਰ ਜਦੋਂ ਤੁਹਾਡੇ ਏਰੀਆ ਦੀ ਇਸ ਦੀ ਗੱਲ ਆਉਂਦੀ ਹੈ ਕੀ ਤੁਹਾਨੂੰ ਲੱਗਦਾ ਪੀ ਤੱਕਾ ਹੋ ਰਿਹਾ ਤੁਹਾਡੇ ਸਾਡੇ ਨਾਲ ਬਹੁਤ ਅੱਜ ਤੋਂ ਨਹੀਂ ਤੱਕਾ ਹੋ ਰਿਹਾ ਜੀ ਸਾਨੂੰ ਤਾਂ 20-25 ਸਾਲ ਹੋ ਗਏ ਹੈ ਪ੍ਰੈਸ਼ਰ ਪਾ ਕੇ ਪਾਰਟੀ ਨਾਲ ਲੱਜਦੇ ਜੀ ਬਸ ਉਹ ਇਦਾਂ ਜੀ ਦੂਜੀਆਂ ਪਾਰਟੀਆਂ ਜਿਹੜੀ ਹੈਗੀ ਆ ਉਹ ਆਉਂਦੇ ਉਹਦੇ ਨਾਲ ਲੱਜਦੇ ਉਹਦੇ ਵਿੱਚ ਜੈ ਸ਼ਾਮਲ ਹੁੰਦੇ ਬਸ ਇਦਾਂ ਹੀ ਆ ਜੀ ਉਹਨਾਂ ਦੀ ਮਿਲੀ ਭੋਗਤਾ ਸਾਰੀ ਐਸਡੀਐਮ ਸਾਹਿਬ ਦੀ ਵੀ ਮਿਲੀ ਭੋਗਤਾ ਸੀ ਤਾਂ ਇਹੋ ਹੀ ਕਹਾਂਗੇ ਅੱਗੇ ਕਾਨੂੰਗੋ ਜਿੰਨੇ ਵੀ ਸਗੇ ਪਹਿਲਾਂ ਉਹਨਾਂ ਦੇ ਬਾਪ ਨੇ ਨਿਸ਼ਾਨਦਈ ਕੀਤੀਆਂ ਜਿਹੜੀਆਂ ਅਸੀਂ ਮੰਗ ਰਹੇ 9599 ਦੇ ਜਿਹੜੀਆਂ ਨਿਸ਼ਾਨਦਈਆਂ ਹੋਈਆਂ ਭਈ ਉਹ ਜਿਹੜੀਆਂ ਨਿਸ਼ਾਨਦਈਆਂ ਉਹਦੇ ਆਧਾਰ ਦੇ ਉੱਤੇ ਕਮੇਟੀ ਕੇਸ ਜਿੱਤੀ ਆ ਤੇ ਹੁਣ ਜਿਹੜੀਆਂ ਤੁਸੀਂ ਇੱਧਰ ਨੂੰ ਕਰੀ ਜਾਂਦੇ ਆ ਜਦ ਕੇ ਇਹ ਜਿਹੜੀ ਆਬਾਦੀ ਆ ਇਹ 1914 ਤੋਂ ਲਾ ਕੇ ਮਤਲਬ ਇਹ ਬਣੀ ਹੋਆ ਪਹਿਲਾਂ ਇਹ ਆ ਇਹਨਾਂ ਨੂੰ ਅਲਰਟ ਹੋਈ 1960 ਦੇ ਵਿੱਚ ਇਹ ਉਦੋਂ ਆਇਆ ਤਾਂ ਪਹਿਲਾਂ ਕਿੱਥੇ ਸੀ ਪਹਿਲਾਂ ਕਦੋਂ ਕੇਸ ਜਿੱਤੇ ਆ ਜੀ ਪਹਿਲਾਂ ਜਿੱਤਿਆ ਜੀ ਇਹੋ ਸਿਵਲ ਦੇ ਵਿੱਚੋਂ 2001 ਚ ਉਸ ਤੋਂ ਬਾਅਦ 2003 ਚ ਇਹਨਾਂ ਦਾ ਸੈਸ਼ਨ ਕੋਰਟ ਚੋਂ ਵੀ ਇਹਨਾਂ ਦੀ ਅਪੀਲ ਰੱਦ ਹੋਈ ਆ ਤੇ ਉਸ ਤੋਂ ਬਾਅਦ 2005 ਦੇ ਵਿੱਚ ਮਤਲਬ ਹਾਈ ਕੋਰਟ ਚੋਂ ਇਹਨਾਂ ਦੀ ਅਪੀਲ ਜਿਹੜੀ ਆ ਉਹ ਰੱਦ ਹੋਈ ਆ ਹੁਣ ਵੀ ਤੁਹਾਡਾ ਕੇਸ ਚੱਲਦਾ ਦਾ ਹੁਣ ਸਾਡਾ ਅਸੀਂ ਵੀ ਰੈਟ ਕੀਤੀ ਉਹ ਹਾਈ ਕੋਰਟ ਚ ਵੀ ਕੀਤੀ ਉਹ ਇਹ ਜਿਹੜੀ ਭੂਮੀ ਆ ਇਹ ਖਸਰਾ ਨੰਬਰ 153 ਵਿੱਚ ਆਂਦੀ ਆ ਇਹ ਜਿਹਨੇ ਪੂਰਾ ਰੋਡ ਆ ਇਹ ਸਤਕਰਮ ਦਾ ਰੋਡ ਆ ਪੱਕਾ ਮੈਟਲ ਰੋਡ ਆ ਜਿਸ ਨੂੰ ਕੀ ਇਨਕ੍ਰੋਚ ਕਰਕੇ ਪੁੰਜੀਪਤੀਆਂ ਨੇ ਤਿੰਨ ਕਰਮਦਾਰਿਆਂ ਦਿੱਤਾ ਜੇ ਸਬੰਧ ਵਿੱਚ ਸਾਡੇ ਜਿੰਨੇ ਵੀ ਇਹ ਨਗਰ ਵਾਸੀਏ ਇਹਨਾਂ ਨੇ ਕੋਰਟ ਵਿੱਚ ਅਪੀਲ ਕੀਤੀ ਉਸ ਤੋਂ ਬਾਅਦ 133 ਧਾਰਾ ਅੰਦਰ ਐਸ ਡੀ ਐਮ ਸਾਹਿਬ ਨੇ 25 ਹਤ 19 ਨੂੰ ਜਿਹੜੇ ਪਿੰਡ ਵਾਸੀਆਂ ਦੇ ਹੱਕ ਵਿੱਚ ਫੈਸਲਾ ਕਰਤਾ ਕਿ ਜਿਹੜੀ ਇਹ ਨਗਰ ਨਿਗਮ ਜਿਹੜੀ ਇਹ ਜਗਾਵਾ ਜਿਹੜੀ ਇਨਕ੍ਰੋਚਮੈਂਟ ਆ ਉਹ ਜਿਹੜੀ ਕਮੇਟੀ ਕਾਰਪੋਰੇਸ਼ਨ ਆ 20 ਦਿਨਾਂ ਦੇ ਅੰਦਰ ਇਹਨੂੰ ਕਬਜ਼ਾ ਤੋੜ ਕੇ ਇਹਨੂੰ ਖਾਲੀ ਕਰਾ ਕੇ ਆਮ ਲੋਕਾਂ ਵਾਸਤੇ ਇਸ ਹਾਥਕ੍ਰਮ ਦੀ ਰੋਡ ਬਣਾਈ ਜਾਵੇ ਜੋ ਤੋ ਇਹ ਫੈਸਲਾ ਹੋਇਆ ਐ ਐਸਡੀਐਮ ਸਾਹਿਬ ਦਾ ਉਹਦੇ ਖਿਲਾਫ ਜਿੰਨੇ ਵੀ ਪੂੰਜੀਪਤੀ ਨੇ ਉਹ ਚਲੇ ਗਏ ਹਾਈ ਕੋਰਟ ਨੇ ਉਹ ਗੇ ਅਡੀਸ਼ਾ ਜਾਦੀ ਸੋਰ ਤੇ ਸ਼ਾਂਜਾ ਸਾਹਿਬ ਦੀ ਕੋਰਟ ਚ ਸ਼ਾਂਜਾ ਸਾਹਿਬ ਦੀ ਕੋਰਟ ਸਾਹਿਬ ਤੇ ਉਹਨਾਂ ਨੇ ਇਹਨੂੰ ਤੋੜ ਦਿੱਤਾ 133 ਨੂੰ ਉਸ ਤੋਂ ਬਾਅਦ ਜਿਹਨੇ ਨਗਰ ਵਾਸੀ ਆ ਉਹ ਮੰਨ ਜੋ ਹਾਈ ਕੋਰਟ ਗਏ ਹਾਈ ਕੋਰਟ ਨੇ ਇਸ ਆਰਡਰ ਨੂੰ ਬਹਾਲ ਕਰਕੇ ਹੁਕਮ ਕੀਤਾ ਕਿ 15 ਦਿਨ ਦੇ ਵਿੱਚ ਜਿਹੜਾ ਇਹ ਕਬਜ਼ਾ ਵਾ ਇਹਨੂੰ ਤੋੜ ਕੇ ਇਹ ਸਤਿਕਰਮ ਦਾ ਸਥਾਪਿਤ ਬਹਾਲ ਕੀਤਾ ਜਾਵੇ ਹੁਣ ਪੁਜੀਸ਼ਨ ਨਹੀਂ ਹੋ ਗਈ ਆ ਕਿ ਲੋਕੀ ਜਿਹੜੀ ਕਿਥੇ ਕਾਬਜ ਨੇ ਪੂੰਜੀਪਤੀ ਉਹਨਾਂ ਦੀ ਮਿਲੀ ਭਗਤੀ ਕਰਕੇ ਰਾਜਨੀਤਿਕ ਪਹੁੰਚ ਕਰਕੇ ਉਹ ਇਸ ਆਰਡਰ ਨੂੰ ਇੰਪਲੀਮੈਂਟ ਨਹੀਂ ਹੋਣ ਦਿੰਦੇ ਜਿਸ ਸੰਬੰਧ ਵਿੱਚ ਨਗਰਵਾਸੀਆਂ ਨੇ ਰਾਜਨੀਤਿਕ ਲੋਕਾਂ ਨੇ ਵੀ ਗੱਲ ਕੀਤੀ ਔਰ ਬਕਬਕ ਆਵਾਜ਼ ਵੀ ਜੱਕੀ ਪਰ ਕਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਹੁਣ ਐਸਬਿਲਿਮ ਪ੍ਰੈਸ ਕਾਨਫਰੰਸ ਕੰਦਰ ਲੋਡ ਇਹ ਪੈ ਗਈ ਕਿਉਂਕਿ ਮੰਤਰੀ ਸਾਹਿਬ ਨੇ ਆ ਕੇ ਇਹ ਰੋਡ ਕਟਨ ਕਰਤਾ ਕਿ ਇੱਥੇ ਰੋਡ ਬਣੀ ਜਾਵੇ ਜੇ ਰੋਡ ਆਪਾਂ ਫਿਰ ਤ੍ਰੇਨਕ੍ਰਮ ਦੀ ਬਣ ਗਈ ਫਿਰ ਤਾਂ ਪੱਕੀ ਹੋ ਜਾਣੀ ਆ ਉਸ ਤੋਂ ਬਾਅਦ ਤਾਂ ਸਤਕਰਮ ਰਹੀ ਨਹੀਂ ਨਹੀਂ ਤ੍ਰੇਨਕ੍ਰਮ ਰਹਿ ਨਹੀਂ ਸਿਰਫ ਰੋਡ ਤਾਂ ਸਾਡੀ ਪਰਜੋਰ ਮੰਗ ਸਰਕਾਰ ਕੋਲ ਵੀ ਔਰ ਕਾਰਪੋਰੇਸ਼ਨ ਕੋਲ ਵੀ ਹੀ ਮੰਗਾ ਜਿਹੜੀ ਇਨਕਲੋਜਮੈਂਟ ਨਜਾਇਜ਼ ਕਬਜ਼ਾ ਕੀਤਾ ਗਿਆ ਉਹਨਾਂ ਤੋੜਿਆ ਜਾਵੇ ਔਰ ਰਸਤਾ ਸਤਕਰਮ ਦਾ ਕਿਤੇ ਆਵੇ ਕਿਉਂਕਿ ਆਮ ਪਬਲਿਕ ਰਸਤਾ ਵਾ ਜੇ ਤਾਂ ਪਹਿਲਾ ਕੇਸ ਜਿੱਤ ਚੁੱਕੇ ਆ ਨਗਰ ਨਿਗਮ ਫਿਰ ਇਹ ਕਿਉਂ ਨਹੀਂ ਮਾਮਲਾ ਇਹਨਾਂ ਕੋਲ ਉਠਾਇਆ ਗਿਆ ਇਹ ਦੇਖੋ ਗੱਲ ਇਹ ਆ ਕਿਉਂਕਿ ਇਹ ਹੈਗਾ ਖਸਰਾ ਨੰਬਰ 153 ਕਮੇਟੀ ਹਮੇਸ਼ਾ ਹੀ ਕਹਿੰਦੀ ਆ ਵੀ ਇਹ ਜਿਹੜਾ ਰੈਵਨਿਊ ਡਿਪਾਰਟਮੈਂਟ ਆ ਉਹ ਇਸ ਨੂੰ ਸਾਨੂੰ ਦੇ ਕੇ ਡਾਕੂਮੈਂਟ ਦੇਵੇ ਹੁਣ ਡਾਕੂਮੈਂਟ ਜਿਹੜਾ ਇਹ ਰੈਵਨਿਊ ਡਿਪਾਰਟਮੈਂਟ ਆ ਉਹ ਜਾਦਾ ਦੁਬਾਰਿਆ ਬਾਅਦ ਆ ਦੁਬਾਇਆ ਜਾ ਰਿਹਾ ਵਾ ਜਿਸ ਕਰਕੇ ਨਾ ਹੀ ਕਾਰਪੋਰੇਸ਼ਨ ਆਪਣਾ ਹੱਥ ਪੈ ਦੇਦੀ ਸਾਨੂੰ ਨਾ ਹੀ ਰੈਵਨਿਊ ਡਿਪਾਰਟਮੈਂਟ ਸਾਨੂੰ ਕਿਸ ਤਰ੍ਹਾਂ ਦਾ ਇਹ ਕੁਝ ਕਰ ਰਿਹਾ ਵਾ ਉਂ ਜੇ ਨਗਰਵਾਸੀ ਆ ਉਹ ਕਦੀ ਕਾਰਪੋਰੇਸ਼ਨ ਕੋ ਜਾਨਦੇ ਆ ਕਦੀ ਰੈਵਨਿਊ ਡਿਪਾਰਟਮੈਂਟ ਕੋ ਜਾਨਦੇ ਆ ਕਿਤੇ ਵੀ ਕੁਝ ਹਾਂਜੀ ਮੈਡਮ ਕੀ ਨਾਮ ਜੀ ਆਪਣਾ ਸਰ ਮੇਰਾ ਨਾਮ ਸੁਨੀਤਾ ਦੇਵੀ ਵਾਰਡ ਨੰਬਰ 49 ਤੋਂ ਮੈਂ ਕਾਉਂਸਲਰ ਹਾਂ ਅੱਛਾ ਜਿਹੜੀ ਇੱਕ ਸੜਕ ਇੱਥੋਂ ਪਾਸ ਹੋਈ ਆ ਪਿੱਛੇ ਜਿਹੜਾ ਦਾਗਟਨ ਕੀਤਾ ਗਿਆ ਕਿੰਨੀ ਸੜਕ ਆ ਸਰ ਇਹ 12 ਫੁੱਟ ਦਾ 12 ਫੱਟ ਦੀ ਸੜਕ ਆ 12 ਫੱਟ ਕਾਨੂੰਨ ਦੇ ਅਧਾਰ ਤੇ 12 ਫੁੱਟੇ ਬਣਨੇ ਸਨ ਤੇ ਪਿੰਡ ਵਸੀਆਂ ਦਾ ਇਹ ਕਾਣਾ ਪ੍ਰੈਸ ਕੰਪਲੈਂਟ ਕੀਤੀ ਗਈ ਆ ਕੁਝ ਦਿਨ ਪਹਿਲਾਂ ਇਹਦੇ ਖਿਲਾਫ ਪਿਆ ਆ ਜਿਹੜੀ ਇਹ ਸੜਕਾਂ ਇੰਨੀ ਨਹੀਂ ਬਣ ਦੇਣੀ ਜਿਹੜਾ ਇੱਕ ਪੁਰਾਣਾ ਕੋਈ ਮਾਮਲਾ ਚੱਲਦਾ ਪਿਆ ਕਾਫੀ ਸਾਲਾਂ ਤੋਂ ਉਹ ਪੂਰੀ ਬਣਣੀ ਆ ਇਹਦੇ ਬਾਰੇ ਕੀ ਕਹਿਣਾ ਤੁਹਾਡਾ ਸਰ ਜਿਹੜਾ ਇਹਨਾਂ ਨੇ ਮਤਲਬ ਕੇਸ ਕੀਤਾ ਹੋਇਆ ਸੀਗਾ ਇਹ ਸਰ ਕੇਸ ਹਾਰ ਗਏ ਉਹ ਆ ਤੇ ਇਹ 12 ਫੁੱਟ ਦਾ ਕਾਨੂੰਨ ਦੇ ਅਧਾਰ ਤੇ 12 ਫੁੱਟ ਦੀ ਸੜਕ ਹੈ 12 ਫੁੱਟ ਹੀ ਬਣਨੀ ਆ ਤੇ ਸਰ ਇਤੋਂ ਜੋ ਸਰਕਾਰ ਦੇ ਅਧਾਰ ਤੇ ਹੈਗਾ ਉਹ ਹੀ ਬਣਨੀ ਸਰ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜੇ ਸੜਕ ਇੰਨੀ ਬਣਦੀ ਆ ਜੋ ਆਪਾਂ ਬਣਨ ਨਹੀਂ ਦੇਆਗੇ ਉਹਨੂੰ ਕਿਹਦਾ ਵਿਰੋਧ ਕਰਾਂਗੇ ਤੇ ਉੱਥੇ ਨਗਰ ਨਿਗਮ ਦਾ ਵੀ ਘਰਾਵ ਕਰਾਂਗੇ ਜਾਂ ਜਨਤਰੀ ਮੰਡੂਰ ਦਫ਼ਤਰ ਦਾ ਵੀ ਘਰਾਵ ਕਰਾਂਗੇ ਸਰ ਜੇ ਤੁਸੀਂ ਨੇ ਸਰ ਦੇਖੋ ਅਸੀਂ ਤਾਂ ਇਹ ਚਾਹੁੰਦੇ ਆ ਵੀ ਸੜਕ ਬਣਨੀ ਚਾਹੀਦੀ ਸਾਰੀ ਜਨਤਾ ਸਲਵਾਰ ਜਿਹਨਾਂ ਵਾਰਡ ਨੰਬਰ 49 ਆ ਸਾਰਾ ਚਾਹੁੰਦਾ ਕਿ ਸੜਕ ਬਣੇ ਸਰ ਅਸੀਂ ਤਾਂ ਇਹੀ ਕਵਾਂਗੇ ਬਣਨੀ ਚਾਹੀਦੀ ਆ ਸਰ ਹੁਣੇ ਜਿੰਪਾ ਸਾਹਿਬ ਮੂਰਤ ਕਰ ਗਏ ਆ ਸਰ ਸੜਕ ਤਾਂ ਬਣਨੀ ਚਾਹੀਦੀ ਆ ਜਿਹੜਾ ਵਾਰਡ ਨੰਬਰ 59 ਦਾ ਸੜਕ ਦਾ ਰੋਲਾ ਹੈ ਸਰ ਫਿਲਹਾਲ ਤੇ ਨਾ ਕੋਈ ਰੋਲਾ ਨਹੀਂ ਕਿ 40 ਸਾਲ ਤੋਂ ਕੇਸ ਚੱਲਦੇ ਆ ਰਹੇ ਆ ਸਾਨੂੰ ਮੇਰੀ ਮਿਸਨ ਨੂੰ ਸੁਨੀਤਾ ਦੇਵੀ ਜੀ ਨੂੰ ਬਾਰ ਨੰਬਰ ਨੰਜਾ ਤੋਂ ਕਾਉਂਸਲਰ ਬਣਨ ਨੂੰ ਅਜੇ 3 ਸਾਲ ਹੋ ਗਿਆ ਲਗਭਗ ਤੇ ਸਰ ਇਹ ਜਿਹੜਾ ਜੋ ਮਾਮਲਾ ਚੱਲ ਰਿਹਾ ਹੈ ਨਾ 40 ਸਾਲ ਤੋਂ ਚੱਲਦਾ ਪਿਆ ਇਹ ਅਸੀਂ ਸਾਡੇ ਐਮਸੀ ਦਾ ਕੰਮ ਹੁੰਦਾ ਕਿ ਸੜਕ ਪਾਸ ਕਰਾਉਣੀ ਅਸੀਂ 2230 ਫੁੱਟ ਲੰਬੀ ਔਰ 12 ਫੁੱਟ ਦਾ ਗੋਲਾ ਪਾਸ ਕਰਾਇਆ ਸਰ ਕਾਰਪੋਰੇਸ਼ਨ ਦੇ ਅੰਦਰ ਔਰ ਇਹਦਾ ਮਾਨਯੋਗ ਸਾਡੇ ਹਿਸ਼ਾਲਪੁਰ ਦੇ ਮੰਤਰੀ ਸਾਹਿਬਾਨ ਸ਼੍ਰੀ ਬ੍ਰਹਮਚੰਦਰ ਜਿੰਪਾ ਜੀ ਨੇ ਮੋਹਰਤ ਕੀਤਾ ਹੈ ਔਰ ਅਸੀਂ ਚਾਹੁੰਦੇ ਆ ਕਿ ਸੜਕ ਬਹੁਤ ਵਧੀਆ ਬਣਨੀ ਚਾਹੀਦੀ ਆ ਪਾਸ ਹੋ ਚੁੱਕੀ ਆ ਠੇਕੇਦਾਰ ਨਾਲ ਗੱਲ ਹੋ ਚੁੱਕੀ ਆ ਉਹ ਕਹਿੰਦੇ ਅਸੀਂ ਥੋੜੇ ਦਿਨਾਂ ਤੱਕ ਹੀ ਸ਼ੁਰੂ ਕਰ ਦੇਣੀ ਆ ਸਰ ਜੇ ਇਹ ਰੋਲੇ ਦੀ ਗੱਲ ਕਰਦੇ ਆ ਵੀ ਇਹਦਾ ਕੋਈ ਕੇਸ ਹੈ ਨਾ ਉਹ ਕੇਸ ਤਾਂ ਸਭ 40 ਸਾਲ ਤੋਂ ਚੱਲਦਾ ਪਿਆ ਇਹ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਕੇਸ ਚੱਲਦਾ ਆ ਉਹ ਤੁਸੀਂ ਕਾਰਪੋਰੇਸ਼ਨ ਨੂੰ ਪੁੱਛੋ ਤੇ ਪਿੰਡ ਵਾਸੀ ਨੇ ਤੁਹਾਡੇ ਤੋਂ ਇਹਦੇ ਲਈ ਕੋਈ ਅਪਰੋਚ ਕੀਤੀ ਆ ਪਰ ਨਹੀਂ ਬਣਨ ਦੇਣੀ ਅਸੀਂ ਜਾਂ ਵਿਰੋਧ ਕਰਾਂਗੇ ਜਿਹਦਾ ਤਾਂ ਕੁਝ ਸਰ ਮੇਰੇ ਘਰ ਜਾਂ ਮੇਰੇ ਨਾਲ ਜਾਂ ਮੇਰੀ ਮਿਸ ਜਨ ਨਾਲ ਕਿਸੇ ਨੇ ਵੀ ਕੋਈ ਇਹ ਗੱਲ ਨਹੀਂ ਕਹੀ ਹੈਗੀ ਵੀ ਅਸੀਂ ਸੜਕ ਨਹੀਂ ਬਣ ਦੇਣੀ ਇਸਲ ਹਰ ਇੱਕ ਬੰਦੇ ਨੇ ਇਹ ਗੱਲ ਕੀਤੀ ਆ ਵੀ ਸੜਕ ਬਣਨੀ ਚਾਹੀਦੀ ਆ ਮੇਰੇ ਵਾਰ ਦੇ ਵਿੱਚ ਪਰਾਚੀਨ ਸਿਸਿਰ ਬਾਬਾ ਬਾਗਾਂ ਜੀ ਦਾ ਮੰਦਿਰ ਆ ਜਿੱਥੇ ਕਿ 31 ਮਹੀਨਾ ਸਾਲ ਹੋ ਗਿਆ ਜੀ 31 ਸਾਲ ਹੋ ਗਏ ਜਾਗਰਣ ਕਰਦਿਆਂ ਉਹ 31 ਮਾਰਚ ਨੂੰ 31ਵਾਂ ਜਾਗਰਣ ਹੈਗਾ ਅਸੀਂ ਚਾਹੁੰਦੇ ਆ ਮੈਂ ਠੇਕੇਦਾਰ ਜੀ ਨੂੰ ਕਿਹਾ ਸੀਗਾ ਵੀ ਸਾਨੂੰ 28 ਮਾਰਚ ਤੱਕ ਸੜਕ ਤਿਆਰ ਕੀਤੀ ਜਾਵੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਕਿਸੇ ਨੇ ਵਿਰੋਧ ਵੀ ਕਰਨਾ ਆ ਉਹ ਵਿਰੋਧ ਕਾਰਪੋਰੇਸ਼ਨ ਨਾਲ ਕਰੇ ਪਰ ਸਾਡੇ ਨਾਲ ਕੋਈ ਵਿਰੋਧ ਨਹੀਂ ਇਹ ਸੜਕ ਪਾਸ ਕਰਾਈ ਆ ਇਹ ਕਾਰਪੋਰੇਸ਼ਨ ਨੇ ਦੇਖਣਾ ਆ ਕਿ ਬਣ ਦੇਣੀ ਜਾਂ ਨਹੀਂ ਦੇਣੀ ਠੀਕ ਹੈ ਨਾ ਅਸੀਂ ਤਾਂ ਇਹ ਕਹਾਂਗੇ ਸੜਕ ਬਣਨੀ ਚਾਹੀਦੀ ਆ ਇਹ ਪਬਲਿਕ ਦੀ ਸਹੂਲਤ ਵਾਸਤੇ ਬਣਨੀ ਆ ਨਾ ਕਿ ਸਾਡੀ ਸਹੂਲਤ ਨਾਲ ਬਣਨੀ ਆ ਸਲਵਾੜਾ ਮਹੱਲੇ ਦੇ ਚ ਸੜਕ ਤਾਂ ਕਾਫੀ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਜੀ ਕੀ ਕਰਨਾ ਚਾਹੋਗੇ ਉਸ ਬੰਦੀ ਜਿਹੜਾ ਸਲਵਾੜਾ ਹੈਗਾ 8 ਨੰਬਰ 49 ਦੇ ਵਿੱਚ ਪੈਂਦਾ ਹੈਗਾ ਆ ਉੱਥੇ ਦੇ ਇੱਕ ਸੜਕ ਹੈਗੀ ਆ ਜਿਹੜੀ ਕਿ ਪਹਿਲਾਂ ਆਲਰੇਡੀ ਜਣ ਕੇ ਲੁੱਕ ਦੀ ਸੀਗੀ ਬਣੀ ਹੋਈ ਔਰ ਉੱਥੇ ਦੇ ਕੌਂਸਲਰ ਸਾਹਿਬ ਨੇ ਉਹਨੂੰ ਦੁਬਾਰਤੀ ਜਿਹੜਾ ਉਹਦਾ ਐਸਟੀਮੇਟ ਬਣਾ ਕੇ ਜਿਹੜਾ ਹਾਊਸ ਵਿੱਚੋਂ ਪਾਸ ਕਰਾਇਆ ਲਗਭਗ ਹੋ ਗਿਆ ਇਸ ਗੱਲ ਨੂੰ ਕੋਈ ਜਿੰਨੇ ਛਾਲੜੇ ਸਾਲ ਫਿਰ ਉਹਦਾ ਦੁਬਾਰਤੀ ਜਿਹੜਾ ਟੈਂਡਰ ਹੋਇਆ ਹੁਣ ਅਸੀਂ ਜਿੱਦਣ ਉਹਦਾ ਜਿਹੜਾ ਆਪਾਂ ਸ਼ੁਰੂ ਕਰਨਾ ਸਿਕਾ ਉਹਦਾ ਕੰਮ ਦਾ ਉਦਘਾਟਨ ਕਰਨਾ ਸਿਕਾ ਉਸ ਦਿਨੇ ਹੀ ਸਾਨੂੰ ਕਈ ਲੋਕਾਂ ਦੇ ਉੱਥੇ ਫੋਨ ਵੀ ਆਏ ਸਾਡੇ ਉੱਥੋਂ ਕੋ ਭਾਈ ਸਾਹਿਬ ਆ ਸਾਡੇ ਜਿਹੜਾ ਬਲਵਿੰਦਰ ਜੀ ਆ ਸਰਵਾਰ ਸਾਹਿਬ ਉਹਨਾਂ ਦਾ ਫੋਨ ਵੀ ਆਇਆ ਵੀ ਇਹਨੂੰ ਕੰਮ ਨੂੰ ਜਿਹੜਾ ਰੋਕੋ ਫਿਰ ਅਸੀਂ ਮੈਂ ਆਪਣੇ ਪੱਧਰ ਦੇ ਉੱਪਰ ਸਾਡੇ ਜਿਹੜੇ ਐਮੀ ਸਾਹਿਬ ਹੈਗੇ ਆ ਹਰਪ੍ਰੀਤ ਜੀ ਆ ਸਾਡੇ ਜਿਹੜਾ ਤਵਾੜੀ ਸਾਹਿਬ ਐਸਿਸਟੈਂਟ ਕਮਿਸ਼ਨਰ ਉਹਨਾਂ ਦੇ ਕੋਲੋਂ ਵੀ ਉਹਦੇ ਬਾਰੇ ਅਸੀਂ ਸਾਰੀ ਜਾਣਕਾਰੀ ਲਈ ਜੇ ਮਗਰ ਉਹਦਾ ਕੋਈ ਸਟੇ ਨਹੀਂ ਹੈ ਕੋਈ ਗੱਲ ਨਹੀਂ ਬਾਦਲੀ ਆ ਠੀਕ ਆ ਉਹਦਾ ਕੋਈ ਇੱਕ ਇੱਕ ਇੱਕੋ ਦਾ ਜਗੇ ਕੇਸ ਚੱਲਦਾ ਹੈਗਾ ਕਿ ਉਹਦੇ ਵਿੱਚ ਇਹੀ ਲੋਕੇ ਦੱਸਦੇ ਪੀ ਜੀ ਛੜਕਦਾ ਜਿਹੜਾ ਪਾਸਾ ਜਿਹੜਾ ਲੋਕਾਂ ਨੇ ਜਿਹੜਾ ਕੁਝ ਜੰਗ ਦੱਬਿਆ ਹੋਇਆ ਪਰ ਉਹਦਾ ਜਿਹੜਾ ਅ ਬੇਸਿਕਲੀ ਜਿਹੜਾ ਦੱਸਦੇ ਮੈਂ ਵੀ ਇਹਨਾਂ ਦੇ ਕੋਲੋਂ ਪਤਾ ਕੀਤਾ ਸਾਰੇ ਅਧਿਕਾਰੀਆਂ ਦੇ ਕੋਲੋਂ ਉਹਦਾ ਕੋਈ ਸਟੇ ਨਹੀਂ ਆ ਗੱਲ ਨਹੀਂ ਬਾਤ ਨਹੀਂ ਮਗਰ ਅਸੀਂ ਉਹਨੂੰ ਆਪਾਂ ਇਹਦਾ ਰੋਕ ਨਹੀਂ ਸਕਦੇ ਪਰ ਉਹ ਠੀਕ ਹੈ ਕਿ ਜਿੰਨਾ ਹੀ ਕੋ ਹੋਣਗੇ ਬਣਿਓ ਹੈਗੀ ਆ ਅਗਰ ਉਹ ਬਣ ਜਾਵੇ ਤਾਂ ਲੋਕਾਂ ਨੂੰ ਵੀ ਉਹਦੀ ਜਿਹੜੀ ਸਹੂਲਤ ਮਿਲ ਜਾਣੀ ਆ ਬਾਕੀ ਮੈਂ ਤਾਂ ਇਹੀ ਆਪਣੇ ਵੱਲੋਂ ਕਹਿਣਾ ਚਾਹੁੰਦਾ ਕਿ ਉਹਨੂੰ ਜਿੰਗੇ ਕੰਮ ਨੂੰ ਜਿਹੜਾ ਆ ਹੋਣ ਦੇਣਾ ਚਾਹੀਦਾ ਲੋਕਾਂ ਦੀ ਜਿੰਗੇ ਭਲਾਈ ਵਾਸਤੇ ਹੈਗਾ ਕੰਮ ਪੁਰਾਣਾ ਕੇਸ ਵੀ ਕਹਿ ਰਹੇ ਜੀ ਮਹੱਲਾ ਵਾਸੀ ਕਹੇ ਜਿੱਤ ਚੁੱਕੇ ਆ ਨਗਰ ਨਿਗਮ ਨੇ ਕਰਦਣੀ ਨਹੀਂ ਦੇ ਆ ਨਹੀਂ ਜੇ ਪੁਰਾਣਾ ਕੇਸ ਜਿੱਤ ਚੁੱਕੇ ਆ ਤਾਂ ਉਹਦੀ ਕੋਈ ਆ ਕੇ ਸਾਨੂੰ ਕੋਈ ਦੱਸਣ ਕੋਈ ਆ ਕੇ ਸਾਨੂੰ ਕੋਈ ਨਕਲ ਦੇਣ ਜਿਹੜੀ ਕੋਈ ਜਿੱਤੇ ਹੋਦੀ ਆ ਮੈਂ ਤਾਂ ਜਿਹੜੇ ਸਾਡੇ ਐਲ.ਏ. ਸਾਹਿਬ ਬ੍ਰਿਜਟ ਠਾਕਰ ਲਈ ਉਹਨਾਂ ਨੂੰ ਵੀ ਇਹ ਗੱਲ ਕੀਤੀ ਸੀ ਵੀ ਅਗਰ ਤੁਸੀਂ ਇਹ ਕੇਸ ਜਿਹੜਾ ਜਿੱਤ ਚੁੱਕੇ ਆ ਸਾਨੂੰ ਇਹਦਾ ਕੋਈ ਆ ਕੇ ਦੱਸੋ ਕੋਈ ਨਗਰ ਨਿਗਮ ਦੇ ਉੱਪਰ ਕੇਸ ਕੀਤਾ ਜੀ ਕਹਿੰਦੇ ਸੀ ਅਸੀਂ ਪਹਿਲਾਂ ਬਾਤ ਦਿਖਾਤੇ ਆਰਡਰ ਹੀ ਕੱਢਦੇ ਕੇਸ ਐਸੇ ਕੋਈ ਕਰਵਾਈ ਤਾਂ ਨਹੀਂ ਨੇ ਸਾਨੂੰ ਵੀ ਆ ਕੇ ਕੋਈ ਦੇਣ ਕੋਈ ਕਾਪੀ ਆ ਜਾਕਰ ਉਹਦੀ ਕੋਈ ਹੈ ਕਿ ਕਹੇ ਜੱਤੇ ਉਹਦੀ ਕਿਉਂਕਿ ਤਦੇ ਆਪਾਂ ਮੰਨਾਂਗੇ ਨਾ